ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਪਹਾੜਾਂ ਵਿੱਚ ਪਈ ਹੋਈ ਬਾਰਿਸ਼, ਭਾਰੀ ਬਾਰਿਸ਼ ਕਰਕੇ Punjab ਦੇ ਪਿੰਡਾਂ ਵਿੱਚ ਹੜ੍ਹਾਂ ਵਰਗੀਆਂ ਸਥਿਤੀਆਂ ਪੈਦਾ ਹੋ ਚੁੱਕੀਆਂ ਹੈਗੀਆਂ, ਜੋ ਕਿ ਪੌਂਗ dam ਤੋਂ ਵੀ ਪਾਣੀ ਛੱਡਿਆ ਗਿਆ। ਕੱਲ੍ਹ ਰਾਤ 1:30 ਤੋਂ 2 ਵਜੇ ਤੋਂ ਲੈ ਕੇ ਅੱਜ 1:30, 2 ਵਜੇ ਤੱਕ ਭਾਰੀ ਵਰਖਾ ਹੋਈ ਹੈਗੀ, ਜਿਸ ਕਰਕੇ Punjab ਦੇ ਚੋਅ, ਹੁਸ਼ਿਆਰਪੁਰ ਜ਼ਿਲ੍ਹੇ ਦੇ ਚੋਅ ਵਗ ਰਹੇ ਆ। ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਪੁੱਜੇ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਝਾਵਾਂ ਪੰਡੋਰੀ ਦੇ ਵਿੱਚ, ਜਿੱਥੇ ਚੋਅ ਵਗ ਰਿਹਾ ਹੈਗਾ। ਲਗਭਗ ਇੱਥੇ 5 ਤੋਂ 6 ਫੁੱਟ ਪਾਣੀ ਦੱਸਿਆ ਜਾ ਰਿਹਾ ਕਿ ਇੰਨਾ ਪਾਣੀ ਇੱਥੇ ਵਗ ਰਿਹਾ ਹੈਗਾ। ਔਰ ਬਾਕੀ ਆਪਾਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਾਣੀ ਕਦੋਂ ਔਰ ਕਿਵੇਂ ਔਰ ਇੱਥੋਂ ਦੀ ਕਿੰਨੀ ਕੁ ਵਾਰੀ ਵਗਦਾ ਹੈਗਾ। ਬਾਕੀ ਆਪਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ, ਜਾਓ। ਹੁਣ ਅਸੀਂ ਖੜੇ ਹੈਗੇ ਆ ਪਿੰਡ ਝਾਵਾਂ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਜ਼ਿਆਦਾ ਤੇਜ਼ ਬਹਾਅ ਆ ਰਿਹਾ ਹੈਗਾ ਕਿ ਸਾਨੂੰ ਜੋ ਪਤਾ ਲੱਗਿਆ ਹੈਗਾ ਕਿ ਇਸ ਪਿੰਡ ਨੂੰ ਪੰਜ ਚੋਅ ਲੱਗਦੇ, ਪੰਜਾਂ ਚੋਆਂ ਦਾ ਪਾਣੀ ਇੱਥੇ ਇਕੱਠਾ ਹੋ ਕੇ ਆ ਰਿਹਾ ਹੈਗਾ। ਜਿਹੜੀ ਪਹਾੜਾਂ ਵਿੱਚ ਪੈ ਰਹੀ ਬਾਰਿਸ਼ ਅੱਜ ਰਾਤ ਤੋਂ ਸ਼ਾਮ 1 ਵਜੇ ਤੋਂ ਲੈ ਕੇ ਹੁਣ 1:30, 2 ਵਜੇ ਤੱਕ ਪਈ, ਲਗਭਗ 10-11 ਘੰਟੇ ਪਈ ਜਿਹੜੀ ਬਾਰਿਸ਼ ਹੈ, ਉਹਦਾ ਪਾਣੀ ਇਕੱਠਾ ਹੋ ਕੇ ਆ ਰਿਹਾ ਹੈਗਾ। ਬਾਕੀ ਆਪਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਆ ਕਿ ਪਿੰਡ ਵਾਸੀਆਂ ਦਾ ਇਸ ਬਾਰੇ ਕੀ ਕਹਿਣਾ ਹੈਗਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਭਾਜੀ, ਇਹ ਭਾਜੀ, ਹਾਂਜੀ, ਦੱਸੋ।
ਸਾਨੂੰ ਦੱਸੋ ਕਿ ਪਾਣੀ ਕਿੰਨਾ ਕੁ ਟਾਈਮ ਤੋਂ ਇਹ ਆ ਰਿਹਾ ਹੈਗਾ?
ਇਹ ਭਾਜੀ ਪਾਣੀ ਬਹੁਤ ਚਿਰਾਂ ਤੋਂ ਆ ਰਿਹਾ ਜੀ। ਇਹ ਜਦੋਂ ਪਾਣੀ ਸਾਰੇ ਖੇਤਾਂ ਖੂਤਾਂ ਦਾ ਇਕੱਠਾ ਹੋ ਕੇ ਜੀ। ਉਹ ਸਾਰਾ ਸਾਡੇ ਝਾਵਾਂ ਪਿੰਡ ਦੇ ਵਿੱਚ ਦੀ ਲੰਘਦਾ, ਪੰਜਾਂ ਛੇਆਂ ਪਿੰਡਾਂ ਦਾ ਚੋਅ ਲੱਗਦਾ। ਹਾਂਜੀ, ਤਾਂ ਕਿ ਸਾਡੇ ਮੁੜ ਕੇ ਗਰਾਊਂਡ ਸਾਰੀ ਭਰੀ ਪਈ ਆ ਜੀ, ਦੇਖੋ ਇੱਧਰ।
ਇਹ ਭਾਜੀ ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ ਇੱਥੇ?
ਇਹ ਭਾਜੀ ਮੇਰੇ ਹਿਸਾਬ ਨਾਲ 6-7 ਫੁੱਟ ਪਾਣੀ ਹੋਣਾ ਜੀ ਗਰਾਊਂਡ ਦੇ ਵਿੱਚ।
ਗਰਾਊਂਡ ਦੇ ਵਿੱਚ 6-7 ਫੁੱਟ ਪਾਣੀ। ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਾਸਕਟਬਾਲ ਦੀ ਗਰਾਊਂਡ ਦਿਖਾ ਦਿਓ।
ਤੇ ਸਾਰੀ ਦੇਖੋ ਪਾਣੀ ਦੇ ਨਾਲ ਭਰੀ ਆ ਭਾਜੀ, ਬਹੁਤ ਬੁਰਾ ਹਾਲ ਆ ਜੀ।
ਤੇ ਭਾਜੀ, ਇਹ ਪਾਣੀ ਘਰਾਂ ਵਿੱਚ ਵੀ ਵੜ ਰਿਹਾ ਕਿ ਨਹੀਂ?
ਇਹ ਘਰਾਂ ਵਿੱਚ ਵੀ ਭਾਜੀ ਵੜ ਜਾਂਦਾ ਜਦੋਂ ਇਹ ਤੋਂ ਥੋੜ੍ਹਾ ਜਿਹਾ ਹੋ, ਇਹ ਤੋਂ ਜ਼ਿਆਦਾ ਵੀ ਆ ਜਾਂਦਾ, ਹਜੇ ਇਹ ਥੋੜ੍ਹਾ ਪਾਣੀ ਆ ਜੀ।
ਅੱਛਾ ਜੀ।
ਹਾਂਜੀ, ਇਹ ਤੋਂ ਜ਼ਿਆਦਾ ਪਾਣੀ ਵੀ ਆ ਜਾਂਦਾ ਜੀ।
ਤੇ ਭਾਜੀ, ਇਹ ਇੱਧਰੋਂ ਪਿੱਛੋਂ ਕਿੱਧਰਲੇ ਪਾਸੇ ਤੋਂ ਆ ਰਿਹਾ ਹੈਗਾ ਪਾਣੀ?
ਇਹ ਭਾਜੀ ਕਧਾਲਾ, ਕਧਾਲੀ, ਸੈਨਪੁਰ, ਏਦਾਂ ਦੇ ਪਿੱਛੇ ਸਰਾਈ ਸਰੂਈ ਤੋਂ ਬਹੁਤ ਪਿੰਡ ਆ ਜੀ ਪਿੱਛੇ।
ਉਧਰ ਸਾਰਾ ਏਦਾਂ ਘੁੰਮ
ਉਹ ਸਾਰਾ ਇਕੱਠਾ ਹੋ ਕੇ ਖੇਤਾਂ ਦੇ ਵਿੱਚ ਦੀ ਇੱਧਰ ਹਾਂਜੀ, ਹਾਂਜੀ।
ਇਕੱਠਾ ਹੋ ਕੇ ਇੱਧਰ ਹੀ ਆ ਰਿਹਾ। ਇਹ ਕਿੰਨੇ ਕੁ ਦਿਨ ਤੋਂ ਵਗ ਰਿਹਾ? ਅੱਜ ਹੀ ਵਗਣਾ ਸ਼ੁਰੂ ਕੀਤਾ ਜਾਂ ਪਹਿਲਾਂ ਵੀ ਵਗ ਚੁੱਕਾ?
ਨਹੀਂ, ਅੱਜ ਹੀ ਭਾਜੀ ਹਜੇ ਸ਼ੁਰੂ ਹੋਇਆ। ਅੱਗੇ ਪਹਿਲਾਂ ਵੀ ਵਗ ਚੁੱਕਾ ਇੱਕ ਵਾਰੀ, ਤੇ ਅੱਜ ਦੁਬਾਰਾ ਫੇਰ ਜਦੋਂ ਸਵੇਰ ਦਾ ਵਗਣ ਡਿਆ।
ਤੇ ਜਿਹੜਾ ਪਹਿਲਾਂ ਵਗਿਆ ਸੀਗਾ, ਉਹ ਜ਼ਿਆਦਾ ਸੀ ਕਿ ਅੱਜ ਦਾ ਜ਼ਿਆਦਾ?
ਉਦਣ ਘੱਟ ਸੀਗਾ, ਅੱਜ ਬਹੁਤ ਜ਼ਿਆਦਾ ਪਾਣੀ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਬਾਕੀ ਆਪਾਂ ਹੋਰ ਕਿਸੇ ਵੀਰ ਨਾਲ ਵੀ ਗੱਲ ਕਰਦੇ ਆ ਇਸ ਬਾਰੇ ਤੇ ਕਿ ਇੱਥੇ ਪਾਣੀ ਕਿੰਨਾ ਕੁ ਵਗ ਚੁੱਕਾ ਹੈਗਾ। ਬਾਕੀ ਜਿਹੜੇ ਵੀਰ ਭਰਾ ਸਰਾਂ ਤੋਂ ਖੁੱਡੇ ਵਾਲੇ ਰੋਡ ਤੇ ਆ ਰਹੇ ਹੈਗੇ ਆ, ਉਸ ਰੋਡ ਦੇ ਉੱਤੇ ਨਾ ਆਇਓ, ਕਿਉਂਕਿ ਇਸ ਰੋਡ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਭਰ ਚੁੱਕਾ ਹੈਗਾ, ਜਿਹਦੇ ਕਰਕੇ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਇੱਥੋਂ ਦੀ ਦਿੱਕਤ ਹੋਵੇਗੀ।
ਹੁਣ ਸਾਡੇ ਨਾਲ ਇੱਕ ਹੋਰ ਪਿੰਡ ਵਾਸੀ ਮੌਜੂਦ ਆ, ਆਪਾਂ ਉਹਨਾਂ ਕੋਲੋਂ ਵੀ ਇਹ ਪਾਣੀ ਬਾਰੇ ਜਾਣਕਾਰੀ ਲਵਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਜਿਹੜਾ ਤੁਹਾਡੇ ਪਿੰਡ ਵਿੱਚ ਪਾਣੀ ਆ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਾਣੀ ਇੱਦਾਂ ਵੀ ਇਹ ਪਾਣੀ ਥੋੜ੍ਹਾ ਚਿਰਾਂ ਦਾ ਪਾਣੀ ਚੱਲਦਾ ਜੀ, ਇੱਥੋਂ ਦੀ ਆਉਂਦਾ ਆ। ਹਰੇਕ ਬਰਸਾਤ ਤੇ ਪਾਣੀ, ਕਾਫੀ ਪਾਣੀ ਆਉਂਦਾ, ਪਿੱਛੋਂ ਪਿੰਡ ਦਾ ਪਾਣੀ ਆਉਂਦਾ। ਤੇ ਕਾਫੀ ਥੋੜ੍ਹੇ ਦਿਨ ਹੋਏ ਆ, ਪਹਿਲੇ ਵੀ ਪਾਣੀ ਆਇਆ ਸੀਗਾ। ਇਹ ਗੁਰਦੁਆਰਾ ਸਾਹਿਬ ਸਾਡਾ ਮੇਨ ਆ ਪਿੰਡ ਦਾ, ਇਹਦੇ ਮੂਹਰੇ ਦੀ ਚੱਲਦਾ ਪਾਣੀ ਇਹ। ਤੇ ਬੜਾ ਔਖਾ ਵੈਸੇ ਲੰਘਣਾ, ਬੜਾ ਔਖਾ ਲੋਕਾਂ ਵਾਸਤੇ। ਪਰਲਾ ਰੋਡ ਬੰਦ ਹੋਇਆ ਆਹ, ਜੇਕਰ ਨਾ ਹੋਵੇ ਇੱਥੋਂ ਦੀ ਬੜਾ ਔਖਾ ਹੈ ਫਿਰ ਲੋਕਾਂ ਦਾ ਜਾਣਾ
ਪਿੱਛੇ ਆਉਣਾ। ਰੋਡ ਆ ਰਿਹਾ ਹੈਗਾ ਖੁੱਡੇ ਵਾਲਾ, ਉਹ ਬੰਦ ਹੋਣਾ।
ਜੋ ਪਿੱਛੇ ਉਹ ਵੀ ਬੰਦ ਆ, ਕਿਉਂ ਪਰਲਾ ਰੋਡ ਵਹਾਅ ਵੀ ਬੰਦ ਆ।
ਤੇ ਆਹ ਜਿਹੜਾ ਇੱਧਰ ਨੂੰ ਪਾਣੀ ਆਉਂਦਾ, ਇਹ ਲੋਕਾਂ ਦੇ ਘਰਾਂ ਵਿੱਚ ਵੜਦਾ?
ਇਹ ਘਰਾਂ ਦੇ ਵਿੱਚ ਜਾਂਦਾ, ਇਹ ਜ਼ਿਆਦਾ ਆ ਕੇ ਜਾ ਵੀ ਸਕਦਾ, ਇੱਦਾਂ ਦੀ ਗੱਲ ਨਹੀਂ ਹੈ। ਤੇ ਸਾਡੇ ਵੀ ਆ ਹੁਣ ਤਾਂ ਜਿੱਦਾਂ ਗੁਰਦੁਆਰੇ ਅੰਦਰ ਤੋਂ ਵੀ ਪਾਣੀ ਜਾ ਰਿਹਾ ਜੀ। ਆ ਜੋ ਕਮਰਾ ਪਰੇ ਹੈ, ਉਧਰ ਹੀ ਪਾਣੀ ਜਾਂਦਾ ਹੈ।
ਤੇ ਇਸ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹ ਹੈ ਵੀ ਥੋੜ੍ਹਾ ਇਹਦਾ ਕੋਈ ਨਿਕਾਸ ਪਾਣੀ ਦਾ ਹੋਵੇ, ਕੋਈ ਪਾਣੀ ਨਿਕਲਦਾ ਹੋਵੇ ਇਹਦਾ ਕਿਸੇ ਪਾਸੇ ਦੀ, ਕਿਉਂਕਿ ਹਰੇਕ ਸਾਲ ਦੇ ਵਿੱਚ ਆ ਮੈਨੂੰ ਲੱਗਦਾ ਆ ਥੋੜ੍ਹੇ ਦਿਨਾਂ ਵਿੱਚ ਦੋ ਵਾਰੀ ਪਾਣੀ ਆ ਗਿਆ ਇਹ। ਜੀ। ਤੇ ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹਾ ਇਹਨੂੰ ਸਹੀ ਤਰੀਕੇ ਨਾਲ ਪਾਣੀ ਇਹਦਾ ਨਿਕਾਸ ਕੀਤਾ ਜਾਵੇ ਜੀ।
ਬਾਬਾ ਜੀ, ਇਹ ਚੋਅ ਜਦੋਂ ਪਹਿਲਾਂ ਦਾ ਵਗਦਾ ਹੈਗਾ, ਜਦੋਂ ਇਹ ਪਹਿਲਾਂ ਜ਼ਿਆਦਾ ਚੌੜਾ ਸੀਗਾ ਜਾਂ ਫਿਰ ਇੱਦਾਂ ਕਵਰ ਕੀਤਾ ਗਿਆ ਇੱਦਾਂ?
ਨਹੀਂ, ਪਹਿਲੇ ਇੱਦਾਂ ਹੀ ਸੀਗਾ ਜੀ।
ਇੰਨਾ ਕੁ ਵਗਦਾ?
ਮੈਂ ਤਾਂ ਵੈਸੇ ਇੱਥੇ ਗ੍ਰੰਥੀ ਸਿੰਘ ਡਿਊਟੀ ਕਰਦਾ। ਓਕੇ। 16-17 ਸਾਲ ਤੋਂ। ਠੀਕ ਹੈ। ਮੈਂ ਵੈਸੇ ਇੱਦਾਂ ਹੀ ਦੇਖਦਾ, ਇਹ ਪਾਣੀ ਇੰਨਾ ਕੁ ਨਿਕਲ ਜਾਂਦਾ ਵੈਸੇ ਪਾਣੀ, ਐਵੇਂ ਕਹੀਏ ਕਦੀ ਇੰਨਾ ਕੁ ਪਾਣੀ ਆਉਂਦਾ, ਕਦੀ ਜ਼ਿਆਦਾ ਪਾਣੀ ਨਹੀਂ ਆਇਆ ਇੱਥੇ। ਅੱਛਾ ਜੀ। ਕੋਈ ਨੁਕਸਾਨ ਨਹੀਂ ਕਰਦਾ ਪਿੰਡ ਦਾ, ਨਿਕਲ ਜਾਂਦਾ ਪਾਣੀ ਇੰਨਾ।
ਠੀਕ ਹੈ ਜੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਓਕੇ ਜੀ।
ਓਕੇ।
ਤੁਸੀਂ ਦੇਖ ਸਕਦੇ ਹੋ ਪਿੰਡ ਸਾਰਾ ਇਕੱਠਾ, ਇੱਕ ਨਜ਼ਾਰਾ।
ਹਾਂ, ਥੋੜ੍ਹਾ ਬਹੁਤ
ਘਰਾਂ ਚੋਂ ਨਿਕਲ ਰਹੇ ਆ।
ਤੁਸੀਂ ਦੇਖ ਸਕਦੇ ਹੋ ਪਿੰਡ ਝਾਵਾਂ ਦੇ ਵਾਸੀ ਜਿਹੜਾ ਚੋਅ ਵਗ ਰਿਹਾ, ਉਹਦੇ ਨਜ਼ਾਰਾ ਦੇਖ ਰਹੇ ਆ ਕਿ ਬੱਚੇ, ਬਜ਼ੁਰਗ, ਹਰੇਕ ਉਮਰ ਦੇ, ਹਮ ਉਮਰ ਦੇ ਜਿੰਨੇ ਵੀ ਵਾਸੀ ਪਿੰਡ ਝਾਵਾਂ ਦੇ ਲਗਭਗ ਹੈਗੇ ਆ, ਉਹ ਸਾਰੇ ਹੀ ਪਾਣੀ ਨੂੰ ਦੇਖਣ ਬਾਹਰ ਨਿਕਲੇ ਹੋਏ ਆ ਕਿ ਪਾਣੀ ਦਾ ਬਹਾਅ ਕਿੰਨਾ ਤੇਜ਼ ਆ, ਕਿਉਂਕਿ ਇਹ ਨਜ਼ਾਰਾ ਵੀ ਕਦੇ ਕਦੇ ਬਣਦਾ। ਔਰ ਜੋ ਬਰਸਾਤੀ ਮੌਸਮ ਆ, ਬਰਸਾਤਾਂ ਦੇ ਵਿੱਚ ਇਹ ਪਾਣੀ ਜ਼ਿਆਦਾ ਹੁੰਦਾ ਹੈਗਾ। ਜੋ ਪਿੰਡ ਵਾਸੀਆਂ ਨੇ ਦੱਸਿਆ ਕਿ ਇੱਥੋਂ ਦੀ ਕਾਫੀ ਸਮੇਂ ਦਾ ਪਾਣੀ ਵਗਦਾ ਹੈਗਾ ਔਰ ਉਹਨਾਂ ਨੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਅਪੀਲ ਕੀਤੀ ਹੈ ਕਿ ਇਹਦਾ ਵੀ ਕੁਝ ਨਾ ਕੁਝ ਹੱਲ ਕੀਤਾ ਜਾਵੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਹੜੀ ਗਰਾਊਂਡ ਆ, ਪਿੰਡ ਝਾਵਾਂ ਦੀ ਗਰਾਊਂਡ ਹੈਗੀ, ਇੱਥੇ ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਕਿ ਇੱਥੇ 8-8 ਫੁੱਟ ਪਾਣੀ ਖੜ੍ਹਾ ਹੋ ਚੁੱਕਾ ਹੈਗਾ। ਤੁਸੀਂ ਉਹ ਪਿੱਛੇ ਮੇਰੇ ਦੇਖ ਸਕਦੇ ਹੋ, ਬਾਸਕਟਬਾਲ ਦੇ ਜਿਹੜੇ ਪੋਲ ਲੱਗੇ ਪਏ ਆ ਔਰ ਸਿਰਫ 4-5 ਫੁੱਟ ਉੱਪਰ ਹੈਗੇ, ਬਾਕੀ ਉਹ ਸਾਰੇ ਥੱਲੇ ਪਾਣੀ ਦੇ ਦੱਬ ਗਏ ਹੈਗੇ ਆ, ਪਾਣੀ ਥੱਲੇ ਆ ਚੁੱਕੇ ਹੈਗੇ ਆ। ਕਿਉਂਕਿ ਇੱਥੋਂ ਜੋ ਇੱਧਰ ਪੌੜੀਆਂ ਦਿਖਾਈਆਂ ਜਾ ਰਹੀਆਂ, ਕਹਿੰਦੇ ਇੱਥੇ ਸਟੇਡੀਅਮ ਸੀਗਾ, ਸਟੇਡੀਅਮ ਦੀਆਂ ਸਾਰੀਆਂ ਪੌੜੀਆਂ ਥੱਲੇ ਆ ਚੁੱਕੀਆਂ ਹੈਗੀਆਂ ਪਾਣੀ ਦੇ, ਇੰਨਾ ਪਾਣੀ ਇੱਥੇ ਜਮ੍ਹਾਂ ਹੋ ਚੁੱਕਾ ਹੈਗਾ। ਬਾਕੀ ਇਹ ਨਿਕਲ ਤਾਂ ਜਾਂਦਾ ਹੈਗਾ ਪਾਣੀ, ਪਰ ਥੋੜ੍ਹਾ ਸਮਾਂ ਲੱਗਦਾ। ਪਰ ਬੱਚਿਆਂ ਨੂੰ ਗਰਾਊਂਡ ਦੇ ਨਾਲ ਖੇਡਣ ਦੇ ਨਾਲ ਵੀ ਹੁੰਦਾ, ਕਿਉਂਕਿ ਬੱਚਿਆਂ ਨੂੰ ਖੇਡਣ ਦੇ ਵਿੱਚ ਵੀ ਦਿੱਕਤ ਆ ਰਹੀ ਹੈਗੀ ਆ। ਬਾਕੀ ਆਪਾਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ।
ਹੁਣ ਸਾਡੇ ਨਾਲ ਪਿੰਡ ਵਾਸੀ ਹੋਰ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਜੀ, ਜਿਹੜਾ ਤੁਹਾਡੇ ਪਿੰਡ ਵਿੱਚ ਪਾਣੀ ਆ ਰਿਹਾ ਹੈਗਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਭਾਜੀ, ਆਹ ਜਿਹੜੀ ਪਿੱਛੇ ਤੁਸੀਂ ਦੇਖਦੇ ਪਏ ਗਰਾਊਂਡ, ਇੱਥੇ ਸਾਰੇ ਬੱਚੇ ਅਸੀਂ ਵੀ ਖੇਡਣ ਆਈਦਾ। ਇਸ ਟਾਈਮ ਇੱਥੇ ਪਾਣੀ ਘੱਟੋ ਘੱਟ 10 ਫੁੱਟ ਪਾਣੀ ਭਾਜੀ ਜਮ੍ਹਾਂ ਹੋਇਆ ਪਿਆ, ਸਾਰਾ ਡੁੱਬ ਗਿਆ ਇਹ ਗਰਾਊਂਡ। ਤੇ ਆ ਪਾਣੀ, ਬਾਕੀ ਤੁਸੀਂ ਪਿੰਡ ਦੇ ਹਾਲਾਤ ਦੇਖ ਹੀ ਲਏ ਆ, ਸਾਰੇ ਪਾਸੇ ਭਾਜੀ ਇਹੀ ਪਾਣੀ ਦਾ ਹਾਲ ਆ ਵੀਰੇ।
ਭਾਜੀ, ਇੱਥੇ ਇੰਨੀ ਨੀਵੀਂ ਗਰਾਊਂਡ ਹੈ ਇਹ?
ਹਾਂਜੀ ਭਾਜੀ, ਇੰਨੀ ਨੀਵੀਂ ਗਰਾਊਂਡ ਆ ਇਹ। ਘੱਟੋ ਘੱਟ ਨਹੀਂ 10 ਫੁੱਟ ਪਾਣੀ ਡਾਊਨ ਉਹ ਚੜ੍ਹ ਗਿਆ ਭਾਜੀ ਇਹਦੇ ਵਿੱਚ।
ਭਾਜੀ ਉਹਨਾਂ ਨੇ ਦੱਸਿਆ ਕਿ ਇੱਥੇ 8 ਤੋਂ 10 ਫੁੱਟ ਪਾਣੀ ਚੜ੍ਹ ਚੁੱਕਾ ਹੈਗਾ, ਕਿਉਂਕਿ ਬੱਚਿਆਂ ਦੀ ਇਹ ਗਰਾਊਂਡ ਬਹੁਤ ਜ਼ਿਆਦਾ ਨੀਵੀਂ ਹੈਗੀ ਆ ਔਰ ਸਾਰੇ ਪਿੰਡ ਦੇ ਬੱਚੇ ਇੱਥੇ ਸਵੇਰੇ ਸ਼ਾਮ ਪ੍ਰੈਕਟਿਸ ਕਰਦੇ ਆ ਆਪਣੇ ਆਪ ਨੂੰ ਫਿੱਟ ਰੱਖਣ ਵਾਸਤੇ, ਕੁਝ ਗੇਮਾਂ ਦੇ ਨਾਲ ਜੁੜੇ ਹੋਏ ਹੈਗੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਸਾਡੇ ਪਿੰਡ ਵਾਸੀ ਹੋਰ ਵੀ ਕਿੰਨੇ ਸਾਰੇ ਖੜ੍ਹੇ ਹੈਗੇ ਆ ਤੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇੱਥੇ ਜੋ ਪਾਣੀ ਆਇਆ ਹੈਗਾ, ਇਹ ਕਿੱਧਰੋਂ ਆਇਆ ਹੈਗਾ, ਇਹ ਜਾਣੀ ਕਿ ਹੁਸ਼ਿਆਰਪੁਰ ਵੱਲੋਂ ਜਾਂ ਜਿਹੜੇ ਚੋਅ ਵਗਦੇ ਹੈਗੇ ਆ। ਕਿੰਨੇ ਕੁ ਟਾਈਮ ਭਾਜੀ ਇਹ ਰਹਿਣਾ ਹੈਗਾ?
ਇਹ ਭਾਜੀ ਘੱਟੋ ਘੱਟ 2-4 ਦਿਨ ਤਾਂ ਰਹੂਗਾ ਹੀ ਭਾਜੀ ਪਾਣੀ ਇਹ। ਜੇ ਇਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਲਗਾਤਾਰ, ਫੇਰ ਤਾਂ ਕੁਝ ਕਹਿ ਨਹੀਂ ਸਕਦੇ, ਜ਼ਿਆਦਾ ਵੀ ਹੋ ਸਕਦਾ। ਬਾਕੀ ਇਹ ਪਾਣੀ ਭਾਜੀ ਪਿੱਛੋਂ ਖੇਤਾਂ ਖੂਤਾਂ ਦਾ ਵੀ ਆ ਕੁਛ, ਬਾਕੀ ਨਹਿਰਾਂ ਨੂਰਾਂ ਦਾ ਵੀ ਹੋ ਸਕਦਾ। ਆਪਾਂ ਨੂੰ ਤਾਂ ਖੇਤਾਂ ਖੂਤਾਂ ਦਾ ਲੱਗਦਾ ਆ ਜੀ।
ਬਾਕੀ ਜਿਹੜੇ ਇੱਧਰ ਨੂੰ ਜਿੱਧਰ ਪਾਣੀ ਜਾ ਰਿਹਾ ਹੈਗਾ, ਇੱਧਰ ਲੋਕਾਂ ਦੇ ਘਰ ਹੈਗੇ ਆ ਜਾਂ ਵੈਸੇ ਹੀ ਇਹ ਖੇਤ ਹੀ ਹੈ?
ਹਾਂਜੀ, ਹੈਗੇ ਭਾਜੀ, ਅੱਗੇ ਪਿੰਡ ਪੈਂਦੇ ਦੋ, ਇੱਕ ਪਡੋਰੀ ਪੈਂਦਾ, ਓੜਪੁਰ ਪੈਂਦਾ, ਰਾਂਦੀਆਂ ਪੈਂਦਾ, ਫਿਰ ਗਾਂਹ ਇਹ ਭਾਜੀ ਦੂਜਾ ਨਾ ਕਿ ਆਪਣੇ ਸ਼ਹਿਰ ਵੱਲ ਨੂੰ ਹੋ ਜਾਂਦਾ ਭਾਜੀ ਸ਼ਾਇਦ ਸਿੱਧਾ ਇਹ ਪਾਣੀ।
ਠੀਕ ਹੈ।
ਹਾਂਜੀ।
ਤੇ ਇੱਦਾਂ ਜਾ ਕੇ ਖਿੱਲਰ ਖੁੱਲਰ ਜਾਂਦਾ ਨਾ?
ਹਾਂਜੀ, ਖਿੱਲਰ ਖੁੱਲਰ ਜਾਂਦਾ ਵੀਰੇ।
ਕਿਉਂਕਿ ਇੱਥੇ ਪਾਣੀ ਦਾ ਤਾਂ ਬਹਾਅ ਤੇਜ਼ ਹੈ ਕਿਉਂਕਿ ਪਾਣੀ ਇਕੱਠਾ ਹੋ ਕੇ ਇੱਥੇ ਆ ਰਿਹਾ ਨਾ।
ਹਾਂਜੀ, ਹਾਂਜੀ, ਹਾਂਜੀ।
ਹਾਂ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਕਹਿ ਰੋਕ ਲਿਆ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਬਹਾਅ ਕਿੰਨਾ ਜ਼ਿਆਦਾ ਤੇਜ਼ ਹੈਗਾ ਕਿ ਉਹ ਪੁਲ ਦੇ ਨਾਲ ਲੱਗ ਕੇ, ਪੁਲ ਦੇ ਵਿੱਚ ਵੱਜ ਵੱਜ ਕੇ ਪਾਣੀ ਥੱਲਿਓਂ ਦੀ ਕ੍ਰੋਸ ਹੋ ਰਿਹਾ ਹੈਗਾ। ਪਾਣੀ ਦਾ ਬਹਾਅ ਬਹੁਤ ਜ਼ਿਆਦਾ ਤੇਜ਼ ਹੈਗਾ। ਔਰ ਇੱਧਰ ਤੁਸੀਂ ਪਿੰਡਾਂ ਵਿੱਚ ਵੀ ਪਾਣੀ ਹੈ, ਘਰਾਂ ਵਿੱਚ ਵੀ ਪਾਣੀ ਵੜਦਾ ਜਾ ਰਿਹਾ ਹੈਗਾ। ਇੱਥੇ ਇਸ ਥਾਂ ਦੇ ਉੱਤੇ ਕਹਿੰਦੇ ਘੱਟੋ ਘੱਟ 7-7, 8-8 ਫੁੱਟ ਪਾਣੀ ਖੜ੍ਹਾ ਹੋ ਚੁੱਕਾ ਹੈਗਾ। ਬਾਕੀ ਆਪਾਂ ਹੋਰ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਪਿੰਡ ਝਾਵਾਂ ਵਿੱਚ ਜੋ ਰੋਡ ਦੇ ਉੱਤੇ ਪਾਣੀ ਖੜ੍ਹਾ ਹੈਗਾ, ਉੱਧਰ ਖੁੱਡੇ ਤੋਂ ਸਰਾਂ ਵਾਲੇ ਰੋਡ ਦੇ ਉੱਤੇ ਉਹਨਾਂ ਲਈ ਬਹੁਤ ਸਾਰੀਆਂ ਦਿੱਕਤ ਆ ਰਹੀਆਂ। ਸਾਡੇ ਨਾਲ ਰਾਹਗੀਰ ਮੌਜੂਦ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਾਣੀ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ ਭਾਜੀ, ਪਹਿਲੇ ਸਾਨੂੰ ਜਿੱਦਾਂ ਮੇਨ ਰੋਡ ਸਿੱਧੇ ਤੋਂ ਲੰਘਣਾ ਸੌਖਾ ਰਹਿੰਦਾ ਸੀਗਾ ਤੇ ਹੁਣ ਸਾਨੂੰ ਜਿੱਦਾਂ ਪਾਣੀ ਇੰਨਾ ਜ਼ਿਆਦਾ ਹੋਣ ਕਰਕੇ ਸਾਨੂੰ ਪਿੰਡ ਦੇ ਵਿੱਚੋਂ ਹੀ ਲੰਘ ਕੇ ਜਾਣਾ ਪੈ ਰਿਹਾ।
ਜੀ, ਜਾਣਾ ਕਿੱਥੇ ਤੁਸੀਂ?
ਕਧਾਲਾ ਸ਼ੇਖਾਂ ਜਾਣਾ ਭਾਜੀ, ਨਾਲ ਦੇ ਪਿੰਡ।
ਕਧਾਲਾ ਸ਼ੇਖਾਂ, ਨਾਲ ਦੇ ਪਿੰਡ ਜਾਣਾ ਹੈਗਾ ਤੇ ਪਾਣੀ ਕਰਕੇ ਦਿੱਕਤ ਆ ਰਹੀ ਹੈ।
ਹਾਂਜੀ, ਪਾਣੀ ਹੈ ਬਹੁਤ ਜ਼ਿਆਦਾ ਹੈ ਭਾਜੀ।
ਪਾਣੀ ਹੋ ਹੀ ਬਹੁਤ ਗਿਆ ਜੀ, ਬਰਸਾਤ ਪਈ ਹੈ ਨਾ ਜ਼ਿਆਦਾ।
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਬਾਕੀ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀਆਂ ਜਿਹੜੇ ਕੋਈ ਇੱਧਰ ਉੱਧਰ ਦੇ ਪਿੰਡਾਂ ਵਾਲੇ ਜਾਂਦੇ ਹੈਗੇ ਆ ਆਪਣੇ ਆਪਣੇ ਘਰਾਂ ਨੂੰ, ਜੋ ਸ਼ਾਮ ਦਾ ਸਮਾਂ ਹੋ ਚੁੱਕਾ ਹੈਗਾ, ਉਹਨਾਂ ਨੂੰ ਪਾਣੀ ਵਿੱਚ ਦੀ ਜਾਣਾ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈਗੀ ਆ। ਬਾਕੀ ਆਪਾਂ ਹੁਣ ਇਸ ਪਿੰਡ ਦੇ ਹੋਰ ਮੋਹਤਬਰ ਸੱਜਣਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਹੜੀ ਕਿਹੜੀ ਦਿੱਕਤ ਆ ਰਹੀ ਹੈ। ਰੋਕ ਦੇ।
ਮੈਂ ਕਹਿੰਦਾ, ਤੁਸੀਂ ਦੇਖ ਸਕਦੇ ਹੋ, ਸਾਰਾ ਪਾਣੀ ਬਾਲਟੀਆਂ ਰਾਹੀਂ ਇੱਧਰ ਨੂੰ ਸਿੱਟ ਰਹੇ ਆ ਪਾਣੀ।
ਹੁਣ ਸਾਡੇ ਨਾਲ ਪਿੰਡ ਦੀਆਂ ਕੁਝ ਔਰਤਾਂ, ਬੀਬੀਆਂ ਵੀ ਮੌਜੂਦ ਹੈਗੀਆਂ, ਉਹਨਾਂ ਦੇ ਕੋਲ ਵੀ ਆਪਾਂ ਪਿੰਡ ਦੇ ਵਿਚਾਰ ਲਵਾਂਗੇ, ਪਾਣੀ ਬਾਰੇ ਵੀ ਕੀ ਵਿਚਾਰ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਝਾਵਾਂ ਤੋਂ। ਝਾਵਾਂ ਵਿੱਚ ਹਰੇਕ ਬਰਸਾਤ ਤੇ ਪਾਣੀ ਇਸ ਤਰ੍ਹਾਂ ਬਹੁਤ ਭਰ ਜਾਂਦਾ ਆ, ਆਉਣ ਜਾਣ ਦੀ ਦਿੱਕਤ ਹੁੰਦੀ ਆ। ਗੁਰਦੁਆਰਾ ਸਾਹਿਬ ਪੈਂਦੇ ਇੱਧਰ ਤੇ ਮੱਥਾ ਟੇਕਣ ਜਾਣ ਨੂੰ ਔਖਾ ਆ, ਜ਼ਿਮੀਂਦਾਰਾਂ ਨੂੰ ਪੱਠੇ ਲੈਣ ਜਾਣ ਦਾ ਬਹੁਤ ਔਖਾ ਆ, ਬਹੁਤ ਔਖਾ ਹੋ ਜਾਂਦਾ ਜਦੋਂ ਬਰਸਾਤਾਂ ਵਿੱਚ ਇੰਨਾ ਪਾਣੀ ਆਉਂਦਾ ਆ।
ਉਹ ਜਿਹੜੀ ਜਿੱਥੇ ਪਾਣੀ ਤੇਜ਼ ਵਹਾਅ ਵਗ ਰਿਹਾ, ਉੱਥੇ ਕਿੰਨਾ ਕਿੰਨਾ ਪਾਣੀ ਹੋਊਗਾ ਜੀ?
ਭਾਜੀ, ਮੈਂ ਉਹ ਜਿਹੜੀ ਕੰਧ ਆ ਮੇਰੇ ਇੱਥੇ ਤੱਕ ਆਉਂਦੀ ਆ, ਡਾਊਨ ਥੱਲੇ ਇੱਥੇ ਤੱਕ ਆਉਂਦੀ ਆ ਉਹ, ਹਾਂਜੀ, 5 ਫੁੱਟ ਤੱਕ ਤਾਂ ਪਾਣੀ ਹੋਊਗਾ।
5 ਫੁੱਟ, 4.5, 5 ਫੁੱਟ ਹੈ ਜੀ। 6-6 ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਪਿੱਛੇ ਪਾਣੀ ਦਾ ਵਹਾਅ ਵਗ ਰਿਹਾ, ਉੱਥੇ 5-5, 6-6 ਫੁੱਟ ਪਾਣੀ ਪਿੰਡ ਝਾਵਾਂ ਦੇ ਵਿੱਚ ਵਗ ਰਿਹਾ ਹੈਗਾ, ਜੋ ਕਿ ਚੋਆਂ ਦਾ ਪਾਣੀ ਹੈਗਾ।
ਫੁੱਟ। ਹਾਂਜੀ।
ਇਹ ਕਿੰਨੇ ਕੁ ਦਿਨ ਚੱਲਦਾ ਜੀ ਇੱਦਾਂ?
ਇਹ ਸਵੇਰੇ ਜਦੋਂ ਅਸੀਂ ਦੇਖਿਆ ਸੀ, ਉਹ ਮੀਟਰਾਂ ਤੱਕ ਸੀਗਾ, ਵੀ ਹੌਲੀ ਹੌਲੀ ਇਹ ਵੱਧ ਚੁੱਕਾ ਆ ਤੇ ਹੋ ਸਕਦਾ ਆ ਵੀ ਜੇ ਰਾਤ ਮੀਂਹ ਪੈ ਗਿਆ ਤੇ ਇੱਧਰ ਦੀ ਫੇਰ ਰਾਉਂਡ ਲਾਉਂਦਾ ਆ ਪਾਣੀ ਇਹ।
ਪਾਣੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੇ ਲਾਗੇ ਲਾਗੇ ਘਰ ਹੈਗੇ, ਉਹ ਪਾਣੀ ਦੇ ਵਿੱਚ ਕਿੰਨੇ ਕਿੰਨੇ ਡੁੱਬੇ ਪਏ ਹੈਗੇ ਆ।
ਉਹਨਾਂ ਦੀ ਇੱਧਰ ਹਵੇਲੀ ਆ, ਉੱਧਰ ਪਸ਼ੂ ਆ, ਉਹਨਾਂ ਨੂੰ ਫਿਰ ਇੱਧਰੋਂ ਤੂੜੀ ਲਿਜਾਣੀ ਜਾਂ ਉੱਧਰ ਪੱਠੇ ਪਾਉਣੇ ਬਹੁਤ ਔਖੇ ਹੋ ਜਾਂਦੇ ਆ ਬਰਸਾਤ ਵਿੱਚ, ਜਦੋਂ ਇਹ ਪਾਣੀ ਆਉਂਦਾ ਆ।
ਠੀਕ ਆ ਜੀ।
ਇਹ ਬਰਸਾਤ ਵਿੱਚ ਦੂਸਰੀ ਵਾਰ ਆ ਚੁੱਕਾ ਆ।
ਇਸ 1-2 ਮਹੀਨੇ ਦੇ ਵਿੱਚ ਵਿੱਚ ਦੂਜੀ ਵਾਰ ਪਾਣੀ ਆ ਚੁੱਕਾ ਹੈ।
ਚੁੱਕਾ ਆ ਪਾਣੀ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਤੱਕ ਇਹ ਸੁੱਕ ਜਾਂਦਾ ਹੈ ਜਦੋਂ ਪਾਣੀ ਉੱਤਰ ਜਾਂਦਾ ਹੈ?
ਇਹ 2 ਦਿਨ ਤਾਂ ਲੱਗ ਹੀ ਜਾਂਦੇ ਆ 2 ਦਿਨ ਲੱਗ ਜਾਂਦੇ ਸੁੱਕਣ ਨੂੰ।
2 ਦਿਨ ਲੱਗ ਜਾਂਦੇ ਉਤਰਨ ਨੂੰ।
ਤੁਸੀਂ ਦੇਖ ਸਕਦੇ ਹੋ ਪਿੰਡ ਝਾਵਾਂ ਦੇ ਵਿੱਚ ਜਿਹੜਾ ਚੋਅ ਵਗ ਰਿਹਾ ਹੈਗਾ, ਉੱਥੇ 4-4, 5-5 ਫੁੱਟ ਤੋਂ ਵੀ ਉੱਪਰ ਪਾਣੀ ਆ ਔਰ ਡੰਗਰ ਵੱਛੇ ਦਾ ਵੀ ਬਹੁਤ ਔਖਾ ਹੋ ਗਿਆ ਪਿੰਡ ਵਾਸੀਆਂ ਨੂੰ ਪੱਠਾ ਦੱਥਾ ਉਹਨਾਂ ਨੂੰ ਪਾਉਣ ਵਾਸਤੇ। ਔਰ ਪਾਣੀ ਸਾਰੇ ਪਿੰਡ ਦੇ, ਇਹਨਾਂ ਨੇ ਦੱਸਿਆ ਕਿ ਕਈ ਵੇਲੇ ਤਾਂ ਇੰਨਾ ਪਾਣੀ ਆ ਜਾਂਦਾ ਕਿ ਪਿੰਡ ਦੀਆਂ ਗਲੀਆਂ ਵਿੱਚ ਵੀ ਘੁੰਮ ਜਾਂਦਾ ਹੈਗਾ।
ਲੰਘ ਜਾਂਦਾ ਆ, ਆਰ ਪਾਰ ਹੋ ਜਾਂਦਾ, ਉੱਧਰਲੀ ਸਾਈਡ ਵੀ ਓਨਾ ਹੀ ਪਾਣੀ ਆ। ਇਹ ਫਿਰ ਆਪਸ ਵਿੱਚ ਮਿਲ ਜਾਂਦੇ ਆ ਜਦੋਂ ਇੱਥੇ ਹੌਲੀ ਹੌਲੀ ਵੱਧਦਾ ਹੀ ਜਾ ਰਿਹਾ ਹੈ।
ਉਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਠੇ ਲੈ ਕੇ ਆਪਣੇ ਸਿਰ ਦੇ ਉੱਤੇ ਪਾਣੀ ਵਿੱਚ ਹੀ ਲੰਘਦਾ ਪਿਆ ਹੈਗਾ ਔਰ ਉਹ ਸੰਗਦਾ ਵੀ ਹੈਗਾ ਥੋੜਾ ਲੱਗਦਾ।
ਹਾਂਜੀ, ਉਹ ਦੇਖ ਲਓ ਤੁਸੀਂ।
ਠੀਕ ਹੈ ਜੀ।
ਮਜਬੂਰੀ ਆ ਜੀ।
ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਕੀ ਕਹਿਣਾ ਜੀ, ਮਜਬੂਰੀ ਆ, ਕੰਮ ਤਾਂ ਕਰਨਾ ਹੀ ਪੈਣਾ ਆ। ਮਾਲ ਡੰਗਰ ਰੱਖਿਆ ਆ, ਠੀਕ ਆ ਨਾ, ਰੋਜ਼ਗਾਰ ਉਹਨਾਂ ਦਾ, ਉਹਨਾਂ ਨੂੰ ਪੱਠਾ ਦੱਥਾ ਤਾਂ ਕਰਨਾ ਹੀ ਪੈਣਾ ਆ।
ਉਹਨਾਂ ਨੂੰ ਪਾਉਣਾ ਤਾਂ ਪੈਣਾ।
ਬਾਕੀ ਘਰਾਂ ਦੇ ਵਿੱਚ ਜਾਨਵਰ ਵੜ ਜਾਂਦੇ ਆ, ਰਾਤ ਬਰਾਤੇ ਪਤਾ ਨਹੀਂ ਲੱਗਦਾ, 2-3 ਦਿਨ ਲੱਗ ਜਾਂਦੇ ਆ ਪਾਣੀ ਥੱਲੇ ਉਤਰਨ ਨੂੰ।
ਕਿਉਂਕਿ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈਗਾ ਬਹਾਅ ਦੇ ਵਿੱਚ ਕਈ ਜਿਹੜੇ ਜਾਨਵਰ ਜ਼ਹਿਰੀਲੇ ਵੀ ਆਪਣੇ ਘਰਾਂ ਵਿੱਚ ਆ ਜਾਂਦੇ, ਸੱਪ ਵੀ ਆ ਜਾਂਦੇ, ਹੋਰ ਕੀੜੇ ਕੰਡੂ ਆ ਜਾਂਦੇ ਹੈਗੇ, ਜਿਨ੍ਹਾਂ ਨਾਲ ਤੁਹਾਨੂੰ ਇਹ ਬਾਅਦ ਚ ਮੁਸੀਬਤਾਂ ਵੀ ਹੁੰਦੀਆਂ ਨੇ।
ਬਹੁਤ ਮੁਸੀਬਤਾਂ ਆਉਂਦੀਆਂ ਜੀ, ਬਹੁਤ। ਪਿੱਛੇ ਜਿਹੇ ਮੁੰਡਾ ਇੱਕ ਰੁੜ੍ਹ ਗਿਆ ਸੀਗਾ, ਤਿੰਨਾਂ ਚਾਰਾਂ ਦਿਨਾਂ ਬਾਅਦ ਲੱਭਾ। ਹਾਂਜੀ।
ਇੱਥੇ?
ਹਾਂਜੀ, ਹਾਂਜੀ, ਇੱਥੇ ਰੁੜ੍ਹ ਗਿਆ ਹੈਗਾ।
ਇਹ ਹੁਣ ਦੀ ਗੱਲ ਆ?
ਨਹੀਂ, ਨਹੀਂ, 2-4 ਸਾਲ ਪਹਿਲਾਂ ਦੀ ਗੱਲ ਆ।
ਪਹਿਲਾਂ ਦੀ ਗੱਲ ਆ।
ਹਾਂਜੀ, ਹਾਂਜੀ।
ਜਿਹੜਾ 22-23 ਦੇ ਵਿੱਚ ਆਇਆ ਸੀ।
ਹਾਂਜੀ, ਹਾਂਜੀ, ਹਾਂਜੀ। ਉਹ ਮੁੜ ਕੇ ਤਿੰਨਾਂ ਚਾਰਾਂ ਦਿਨਾਂ ਬਾਅਦ ਮੁੜ ਕੇ ਇੱਥੇ ਨਾਲ ਹੀ ਗੱਡ ਹੋ ਗਿਆ ਜਾ ਕੇ।
ਸਿਰ ਥੱਲੇ ਗੱਡ ਹੋ ਗਿਆ, ਲੱਤਾਂ ਤਾਂਹ ਹੋ ਗਈਆਂ।
ਪਿੰਡ ਦਾ ਹੀ ਸੀਗਾ?
ਨਹੀਂ ਨਹੀਂ, ਪਿੰਡ ਦਾ ਨਹੀਂ ਸੀਗਾ, ਸੀਗਾ ਲਾਂਭਲਾ ਹੀ।
ਠੀਕ ਹੈ ਜੀ।
ਪਰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਮੰਨਦੇ ਲੋਕੀ। ਹੁਣ ਉਧਰ ਵੀ ਦੂਸਰੇ ਪਾਸੇ ਵੀ ਸਾਰਾ ਬੰਦ ਕੀਤਾ ਆ।
ਜੀ।
ਸਕੂਲ ਵਾਲਿਆਂ ਨੂੰ ਵੀ ਕਿਹਾ ਵੀ ਬੱਸਾਂ ਨਾ ਇੱਧਰ ਦੀ ਲੈ ਕੇ ਆ, ਕਿਰਪਾ ਕਰਿਓ ਵੀ ਨਿਆਣੇ ਹੁੰਦੇ ਆ ਵਿੱਚ ਨਾ।
ਇੱਕ ਪਿੱਛੇ ਜੇ ਤੁਹਾਡੀ ਵੀਡੀਓ ਵੀ ਆਈ ਸੀਗੀ, ਸਕੂਲ ਦਾ ਬੱਸ ਰੁੜਨ ਲੱਗੀ ਸੀ ਨਾ?
ਹਾਂਜੀ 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 ਹਾਂਜੀ, ਇਹ ਅੱਜ ਵੀ ਰੁੜਨ ਲੱਗੀ ਸੀਗੀ ਜੀ।
ਇੱਥੇ ਹੀ ਸੀਗੀ ਨਾ? ਅੱਛਾ ਜੀ,
ਉਧਰਲੇ ਪਾਸੇ ਹੁਣ ਟੋਆ ਪੈ ਗਿਆ ਆ ਗੈਪ ਦੇ ਵਿੱਚ।
ਠੀਕ ਹੈ।
ਹਾਂਜੀ।
ਤੁਸੀਂ ਪਿੰਡ ਵਾਸੀਆਂ ਤੋਂ ਸੁਣਿਆ ਹੈਗਾ ਕਿ ਇੱਥੇ ਪਾਣੀ ਦੇ ਨਾਲ ਕਿੰਨੀਆਂ ਸਾਰੀਆਂ ਦਿੱਕਤਾਂ, ਔਰ ਇੱਥੇ ਇੱਕ ਕਹਿੰਦੇ 2-3 ਸਾਲ ਪਹਿਲਾਂ ਇੱਕ ਮੁੰਡਾ ਵੀ ਕਹਿੰਦੇ ਮੁੰਡੇ ਦੀ ਡੈਥ ਹੋ ਗਈ ਸੀ ਡੁੱਬਣ ਦੇ ਕਰਕੇ। ਔਰ ਬਾਕੀ ਜਿਹੜਾ ਇਹ ਪਾਣੀ ਜਦੋਂ ਉਤਰਦਾ ਹੈਗਾ, ਉਸ ਤੋਂ ਬਾਅਦ ਵੀ ਪਿੰਡ ਵਾਸੀਆਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਆਉਂਦੀਆਂ ਹੈਗੀਆਂ, ਕਿਉਂਕਿ ਇੱਥੇ ਜੰਗਲੀ ਜਾਨਵਰ, ਸੱਪ, ਕੀੜੇ ਕੰਡੂ ਬਹੁਤ ਸਾਰੇ ਜਾਨਵਰ ਆ ਜਾਂਦੇ ਹੈਗੇ। ਬਾਕੀ ਆਪਾਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਬਾਕੀ ਆਪਾਂ ਤੁਹਾਨੂੰ ਅੱਗੇ ਅੱਗੇ ਗੱਲਬਾਤ ਕਰਾਉਂਦੇ ਕਿਸੇ ਦੇ ਨਾਲ ਹੋਰ ਦੇ ਨਾਲ। ਹੁਣ ਸਾਡੇ ਨਾਲ ਮੌਜੂਦ ਆ ਇੰਸਟਾਗ੍ਰਾਮ ਦੇ ਉੱਤੇ ਫੇਮਸ ਜੋੜੀ ਯਾਰ ਟਾਂਡੇ, ਜੋ ਗਰੁੱਪ ਚਲਾ ਰਹੇ ਸਾਡੇ ਨਾਲ, ਉਹ ਵੀ ਇਸ ਪਿੰਡ ਦੇ ਵਸਨੀਕ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੱਬੂ ਭਾਜੀ, ਕੀ ਹਾਲ ਚਾਲ ਜੀ?
ਵਧੀਆ ਭਾਈ। ਜਿਹੜਾ ਤੁਹਾਡੇ ਪਿੰਡ ਨਾਲ ਸਾਡੇ ਵਿੱਕੀ ਭਾਜੀ ਆ, ਸਤਿੰਦਰ ਭਾਜੀ ਆ, ਜਿਹੜਾ ਭਾਜੀ ਤੁਹਾਡੇ ਪਿੰਡ ਵਿੱਚ ਪਾਣੀ ਆਇਆ ਹੈਗਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਹਾਂਜੀ।
ਭਾਜੀ ਇਹ ਪਾਣੀ ਨਾ ਜਿਹੜਾ ਹਰੇਕ ਸਾਲ ਆਉਂਦਾ ਆ ਨਾ, ਤੇ ਇਹ ਜਿਹੜਾ ਤਕਰੀਬਨ ਖੇਤਾਂ ਖੂਤਾਂ ਦਾ ਪਾਣੀ ਹੁੰਦਾ, ਜਿਹੜਾ ਪਿੱਛੇ ਮੀਂਹ ਪੈ ਜਾਂਦਾ ਉਹ ਸਾਰਾ ਇੱਥੇ ਹੀ ਆਉਂਦਾ ਪਾਣੀ। ਤੇ ਐਤਕੀ ਜਿਹੜਾ ਪਾਣੀ ਆ ਦੂਜੇ ਵਾਰੀ ਆ ਚੁੱਕਾ ਆ, ਤੇ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਜਿਹੜਾ ਖੁੱਡੇ ਤੋਂ ਸਰਾਂ ਨੂੰ ਜਿਹੜਾ ਇਹ ਰੋਡ ਜਾਂਦਾ ਹਨਾ, ਇਹ ਬਿਲਕੁਲ ਬਲੌਕ ਹੋ ਚੁੱਕਾ ਆ। ਇੱਧਰ ਦੀ ਕੋਈ ਵੀ ਨਾ ਆਵੇ। ਕਈ ਵੀਰ ਕੀ ਕਰਦੇ ਆ, ਗੱਡੀ ਵਿੱਚ ਦੀ ਕੱਢਣ ਦੀ ਕੋਸ਼ਿਸ਼ ਕਰਦੇ, ਪਰ ਗੱਡੀ ਡੁੱਬਣ ਦੇ ਚਾਂਸ ਆ। ਹੁਣ ਤਾਂ ਬਿਲਕੁਲ ਹੀ ਰਾਹ ਜਾਣੀ ਕਿ ਬੰਦ ਕਰ ਦਿੱਤਾ ਗਿਆ ਹੈ।
ਬਿਲਕੁਲ ਜੀ ਬਿਲਕੁਲ। ਇਹ ਬੱਬੂ ਭਾਜੀ ਦੋ ਵਾਰੀ ਪਾਣੀ ਆ ਚੁੱਕਿਆ ਆ।
ਜੀ।
ਇਹ ਦੂਜੀ ਵਾਰੀ ਪਾਣੀ ਜਿਹੜਾ ਆ ਹੁਣ ਹਾਈ ਲੈਵਲ ਤੇ ਆ, ਪਾਣੀ ਘਟ ਨਹੀਂ ਰਿਹਾ, ਪਾਣੀ ਵੱਧ ਰਿਹਾ ਆ।
ਜੀ, ਵੱਧ ਰਿਹਾ ਕਿਉਂਕਿ ਬਾਰਿਸ਼ ਵੀ ਰਾਤੀ ਬਹੁਤ ਜ਼ਿਆਦਾ ਹੋਈ।
ਤੇ ਹਜੇ ਤੱਕ ਵੀ ਦੱਸੀ ਆ ਤੇ ਹੋਰ ਆ ਜਾਵੇ, ਹਜੇ ਤੱਕ ਮੌਸਮ ਦਾ ਕੋਈ ਪਤਾ ਨਹੀਂ ਬੱਬੂ ਭਾਜੀ।
ਹਲੇ ਦੱਸੀ ਆ, ਰਾਤ ਸ਼ਾਇਦ ਹੋਰ ਆ ਜਾਏ। ਜੀ। ਇੱਥੇ ਜਿੱਥੇ ਵੀ ਇਹ ਪਾਣੀ ਦਾ ਵਹਾਅ ਹੈਗਾ ਤੇ ਕਿੰਨੇ ਕਿੰਨੇ ਫੁੱਟ ਪਾਣੀ ਲੱਗਦਾ ਤੁਹਾਨੂੰ?
ਇਹ ਵਿੱਕੀ ਬੱਬੂ ਭਾਜੀ ਹੋਣਾ ਲਗਭਗ 5 ਕੁ ਫੁੱਟ ਹੋਣਾ ਵਿੱਕੀ, 5 ਫੁੱਟ ਤੋਂ ਉੱਤੇ ਹੀ ਹੋਣਾ ਆ, ਕਿਉਂਕਿ
5 ਫੁੱਟ ਤੋਂ ਜ਼ਿਆਦਾ ਹੀ ਹੋਊਗਾ।
ਕਿਉਂਕਿ ਇੱਕ ਉਹ ਬੋਰਡ ਲਿਖਿਆ ਪਿਆ ਨਾ, ਬੋਰਡ ਮੇਰੇ ਹਿਸਾਬ
ਹਾਂਜੀ ਹਾਂਜੀ,
ਹਾਂ
ਨਾਲ ਕਾਫੀ
ਬੋਰਡ ਵੀ
ਇਹ ਗੁਰਦੁਆਰਾ ਹਰਸਰ ਸਾਹਿਬ ਦਾ ਬੋਰਡ ਆ
ਉੱਚਾ।
ਤੇ ਕਾਫੀ ਉਚਾਈ ਤੇ ਲੱਗਾ ਹੋਇਆ, 5 ਫੁੱਟ ਤੋਂ ਉੱਤੇ ਹੋਊਗਾ ਪਾਣੀ।
ਜੀ। ਇਹ ਮੇਰਾ ਖਿਆਲ 5 ਕੁ ਫੁੱਟ ਹੈਗਾ ਬੱਬੂ ਭਾਜੀ। ਹਾਂ, ਤਕਰੀਬਨ 5 ਕੁ ਫੁੱਟ ਦੇ ਆਸ-ਪਾਸ ਆ।
ਠੀਕ ਆ। ਤੇ ਇੱਥੋਂ ਦੀ ਫਿਰ ਪਿੰਡ ਵਾਸੀਆਂ ਨੂੰ ਇੱਧਰ ਦੀ ਕ੍ਰੋਸ ਕਰਨਾ ਬੜਾ ਔਖਾ ਲੱਗਦਾ ਹੈ ਨਾ?
ਇਹ ਬੱਬੂ ਭਾਜੀ ਕ੍ਰੋਸ ਕਰਨਾ ਤਾਂ ਬਹੁਤ ਔਖਾ ਲੱਗਦਾ ਹੈ, ਦਿੱਕਤ ਤਾਂ ਹੈਗੀ ਆ ਪਿੰਡ ਵਾਸੀਆਂ ਨੂੰ।
ਜੀ।
ਇਹਨਾਂ ਦਾ ਇੱਕੋ ਹੀ ਹੱਲ ਆ, ਪਿੰਡ ਦੇ ਵਿੱਚੋਂ ਦੀ ਘੁੰਮ ਕੇ ਇੱਦਾਂ ਦੀ, ਹਾਂ ਮਹਾਤਮਾ ਲਾਗੇ ਹੈਗਾ ਰਸਤਾ ਨਿਕਲਦਾ, ਉੱਥੋਂ ਦੀ ਫਿਰ ਨਿਕਲ ਹੋ ਜਾਂਦਾ
ਪੁਲੀ ਥਾਣੀ ਹੈ ਨਾ ਜੀ।
ਇਹ ਜਿਹੜਾ ਪਿੰਡ ਆ ਸਾਡਾ, ਇਹ ਚਾਰ ਚੋਈਆਂ ਪੈਂਦੀਆਂ ਜੀ ਇਹਨਾਂ ਨੂੰ, ਤੇ ਜਿਹਦੇ ਵਿੱਚੋਂ ਤਿੰਨ ਤਾਂ ਪੂਰੀ ਤਰ੍ਹਾਂ ਯਾਨੀ ਕਿ ਬਲੌਕ ਹੋ ਚੁੱਕੀਆਂ।
ਰਸਤਾ। ਹਾਂ, ਚਾਰ
ਇੱਕ ਜਿਹੜਾ ਪੁਲ ਬਣਿਆ ਹੋਇਆ, ਉਹ ਪੁਲ ਦੇ ਕਾਰਨ ਯਾਨੀ ਕਿ ਰਸਤਾ ਲੰਘਾ ਮਾੜਾ ਮੋਟਾ ਲਾਂਘਾ
ਮਾੜਾ ਮੋਟਾ ਲਾਂਘਾ
ਇਹ
ਹੈਗਾ ਆ, ਨਹੀਂ ਤਾਂ ਪਿੰਡ ਦਾ ਸੰਪਰਕ ਇੱਧਰੋਂ ਉੱਧਰੋਂ ਟੁੱਟ ਜਾਂਦਾ ਭਾਜੀ ਇਹ।
ਪਿੰਡ ਵਾਸੀਆਂ ਨੂੰ। ਹਾਂ
ਜਿਹੜੀਆਂ ਚਾਰ ਚੋਈਆਂ ਹੈਗੀਆਂ, ਉਹ ਸਾਰੀਆਂ ਇੱਕੋ ਜਗ੍ਹਾ ਦੀ ਕ੍ਰੋਸ ਕਰਦੀਆਂ,
ਬਿਲਕੁਲ, ਇੱਕੋ ਹੀ ਚੋਈ ਲੱਗ ਜਾਂਦੀ ਹੈ ਬੱਬੂ ਭਾਜੀ ਗਾਂ,
ਹਾਂਜੀ, ਇੱਕੋ ਜਗ੍ਹਾ ਦੀ ਕ੍ਰੋਸ ਕਰਦੇ, ਇੱਕੋ ਹੀ ਚੋਈ ਲੱਗਦੀ ਆ ਜੀ।
ਜਾਣੀ ਕਿ ਇੱਕ ਬਣ ਜਾਂਦੀ ਆ ਕੇ ਨਾ।
ਕਿਉਂਕਿ ਹਾਂ ਇੱਕ ਪਾਸਾ ਖਤਮ ਹੀ ਹੋ ਜਾਂਦਾ, ਕਿਉਂਕਿ ਇੱਧਰੋਂ ਉੱਧਰ ਨਹੀਂ ਜਾਂਦਾ, ਪਾਕਿਸਤਾਨ ਵਾਂਗੂ ਬਾਰਡਰ ਹੀ ਬਣ ਜੂਗਾ ਆ।
ਹਾਂਜੀ ਹਾਂਜੀ, ਇੱਧਰੋਂ ਉੱਧਰ ਨਹੀਂ ਜਾ ਸਕਦਾ ਬੰਦਾ, ਬਾਰਡਰ ਹੀ ਬਣ ਗਿਆ ਹੁਣ।
ਠੀਕ ਹੈ।
ਇਹ ਹੈ ਨਾ।
ਤੇ ਕਿੰਨੇ ਕੁ ਟਾਈਮ ਤੱਕ ਉੱਤਰ ਜਾਂਦਾ ਪਾਣੀ ਇਹਦਾ?
ਇਹਨੂੰ 2 ਦਿਨ ਲੱਗ ਜਾਣਗੇ ਜੀ, ਜਿੰਨਾ ਪਾਣੀ
2-3 ਦਿਨ ਬੱਬੂ ਭਾਜੀ ਲੱਗ ਹੀ ਜਾਂਦੇ ਤਕਰੀਬਨ।
ਇਹ ਜਿਹੜਾ ਥੱਲੇ ਦੀ ਰੋਡ ਪੱਕਾ ਹੈ, ਕੱਚਾ ਹੀ ਹੈ?
ਪੱਕਾ, ਪੱਕਾ ਕੰਕਰੀਟ ਦਾ ਰੋਡ ਬਣਿਆ ਹੋਇਆ।
ਪੱਕਾ ਰੋਡ ਹੈ ਨਾ?
ਇਹ ਸੜਕ ਬਣ ਰਹੀ ਆ ਥੋੜ੍ਹੀ ਜਿਹੀ, ਤੇ ਉਹ ਫਿਰ ਉਹਦੇ ਕਰਕੇ ਥੋੜ੍ਹਾ ਗਾਂਹ ਪੱਕਾ ਹੀ ਆ।
ਤੇ ਇੱਕ ਇੱਥੇ ਪਿੱਛੇ ਜਿਹੇ ਵੀਡੀਓ ਬੜੀ ਵਾਇਰਲ ਹੋਈ ਸੀ, ਸਕੂਲ ਵੈਨ ਵੀ ਰੋਡ ਤੇ ਜਾ ਰਹੀ ਸੀ ਨਾ?
ਹਾਂ, ਉਹ ਸੀਗੀ ਕੰਨਿਆ ਮਹਾ, ਕਿਹੜੀ ਸੀ?
ਕੰਨਿਆ ਮਹਾਵਿਦਿਆਲਿਆ ਦੀ, ਪਤਾ ਨਹੀਂ ਕਿਹੜੀ ਸੀਗੀ ਬੱਸ।
ਸਕੂਲ ਦੀ।
ਅੱਜ ਸਵੇਰੇ ਵੀ ਇੱਕ ਬੱਸ ਤੇ ਇੱਕ ਗੱਡੀ ਫਸੀ ਸੀਗੀ, ਉਹ ਵੀ ਕੱਢੀ ਟਰੈਕਟਰ ਪਾ ਕੇ ਪਿੰਡ ਵਾਸੀਆਂ ਨੇ।
ਉਹਦੇ ਵਿੱਚ ਸਕੂਲ ਦੇ ਬੱਚੇ
ਸਕੂਲ ਦੇ ਬੱਚੇ ਸੀਗੇ ਉਹਦੇ ਵਿੱਚ, ਤੇ ਸਵੇਰੇ ਇੱਕ ਗੱਡੀ ਵਾਲਾ ਸੀਗਾ, ਉਹਨੂੰ ਵੀ ਵਿੱਚ ਦੀ ਲੰਘਾਤਾ। ਯਾਨੀ ਕਿ ਏਦਾਂ ਨਹੀਂ, ਲਾਪਰਵਾਹੀ ਨਾ ਕਰੋ, ਜ਼ਿੰਦਗੀ ਆ, ਕੀਮਤੀ ਜ਼ਿੰਦਗੀ ਆ। ਤੁਸੀਂ ਯਾਨੀ ਕਿ ਘੁੰਮ ਕੇ ਚੱਲ ਜਾਓ ਥੋੜ੍ਹਾ ਬਹੁਤਾ, ਤੁਸੀਂ ਵਿੱਚ ਦੀ ਨਾ ਜਾਓ।
ਬਿਲਕੁਲ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ ਸਾਨੂੰ ਸਮਾਂ ਦੇਣ ਲਈ।
ਤੁਹਾਡਾ ਵੀ।
ਧੰਨਵਾਦ ਬਹੁਤ ਬਹੁਤ।
ਸਾਡੇ ਪਿੰਡ ਆਉਣ ਦਾ, ਤੁਹਾਡੇ ਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਹਰਪ੍ਰੀਤ ਭਾਜੀ ਤੇ
ਅਲਫ ਟੀਵੀ ਤੋਂ ਪੰਜਾਬੀ ਰੰਗ ਟੀਵੀ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, ਬਹੁਤ ਵਧੀਆ ਇਹਨਾਂ ਦੀਆਂ ਵੀਡੀਓ ਆਉਂਦੀਆਂ ਆ। ਤੇ ਬਹੁਤ ਬਹੁਤ ਧੰਨਵਾਦ ਬੱਬੂ ਭਾਜੀ, ਤੁਸੀਂ ਸਾਡੇ ਪਿੰਡ ਆਉਣ ਤੇ। ਗਿਆਨ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਦੋਸਤੋ, ਇਹ ਸਨ ਸਾਡੇ ਨਾਲ ਇੰਸਟਾਗ੍ਰਾਮ ਉੱਤੇ ਫੇਮਸ ਜੋੜੀ ਯਾਰ ਟਾਂਡੇ ਤੋਂ। ਇਹਨਾਂ ਦੀ ਸ਼ਰਟ ਉੱਤੇ ਲੋਗੋ ਵੀ ਬਣੇ ਪਏ ਹੈਗੇ ਆ ਔਰ ਬਹੁਤ ਸਾਰੀਆਂ ਇਹ ਆਪਣੀਆਂ ਐਡਵਰਟਾਈਜ਼ਮੈਂਟਾਂ ਦੁਕਾਨਾਂ ਦੀਆਂ, ਬਹੁਤ ਵਧੀਆ ਕੰਮ ਕਰ ਰਹੇ, ਸਾਡੇ ਟਾਂਡੇ ਨੂੰ ਪ੍ਰਮੋਟ ਕਰ ਰਹੇ ਹੈਗੇ ਆ। ਔਰ ਇਹ ਸਨ ਪਿੰਡ ਝਾਵਾਂ ਪਡੋਰੀ ਦੇ ਵਾਸੀ, ਜਿਨ੍ਹਾਂ ਨੂੰ ਜੋ ਜੋ ਦਿੱਕਤਾਂ ਆ ਰਹੀਆਂ ਹੈਗੀਆਂ ਪਾਣੀ ਦੇ ਕਰਕੇ, ਉਹਦੇ ਬਾਰੇ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਔਰ ਸਾਰੇ ਵੀਰਾਂ ਭੈਣਾਂ ਨੂੰ ਇੱਕ ਜ਼ਰੂਰ ਰਿਕੁਐਸਟ ਹੈ ਜੋ ਇਸ ਵੀਡੀਓ ਨੂੰ ਦੇਖ ਰਹੇ ਆ ਕਿ ਜਿਹੜਾ ਖੁੱਡਾ ਰੋਡ ਆ ਰਿਹਾ ਹੈਗਾ, ਸਰਾਂ ਤੋਂ ਖੁੱਡਾ, ਇਸ ਰੋਡ ਥਾਣੀ ਨਾ ਆਓ, ਕਿਉਂਕਿ ਇਹ ਰੋਡ ਬਿਲਕੁਲ ਬਲੌਕ ਹੋ ਚੁੱਕਾ ਹੈਗਾ, ਕਿਉਂਕਿ ਪਾਣੀ ਇੱਥੇ 4-4, 5-5 ਫੁੱਟ ਹੋ ਚੁੱਕਾ। ਕਿਸੇ ਹੋਰ ਪਾਸੇ ਦੀ ਘੁੰਮ ਕੇ ਆ ਜਾਓ, ਪਰ ਇੱਥੋਂ ਦੀ ਨਾ ਆਇਓ, ਕਿਉਂਕਿ ਇੱਥੋਂ ਦੀ ਪਾਣੀ ਦੇ ਵਿੱਚ ਆਪਾਂ ਕਾਹਤੇ ਰਿਸਕ ਲੈਣਾ ਹੈਗਾ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।